ਤੋਂ ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਆ, ਤੁਹਾਨੂੰ ਦੱਸ ਦਈਏ ਜਿੱਥੇ ਕਿ ਇੱਕ ਨਵੇਂ ਵਿਆਹ ਦੇ ਦੌਰਾਨ ਹੀ ਲਾੜੀ ਘਰੋਂ ਭੱਜ ਜਾਂਦੀ ਹੈ ਅਤੇ ਲਾੜਾ ਵੀ ਹੈਰਾਨ ਹੋ ਜਾਂਦਾ ਹੈ। ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ, ਅਸਲ ਵਿੱਚ ਹੁੰਦਾ ਕੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਸਾਹਮਣੇ ਆ ਰਹੀ ਆ, ਉਹ ਅੱਜ ਰਾਜਸਥਾਨ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਨਵੇਂ ਵਿਆਹ ਦੇ ਦੌਰਾਨ ਹੀ ਨਵਾਂ ਵਿਆਹ ਹੁੰਦਾ ਹੈ ਅਤੇ ਵਿਆਹ ਤੋਂ ਦੂਜੇ ਦਿਨ ਹੀ ਜਦੋਂ ਉਹ ਬਾਹਰ ਜਾ ਰਹੇ ਹੁੰਦੇ ਹਨ, ਜਿਸ ਦੇ ਦੌਰਾਨ ਹੀ ਸਟੇਸ਼ਨ ਆ ਜਾਂਦਾ ਹੈ ਰਸਤੇ ਵਿੱਚ, ਤਾਂ ਰਸਤੇ ਵਿੱਚ ਲਾੜੀ ਲਾੜੇ ਨੂੰ ਕਹਿੰਦੀ ਹੈ ਕਿ ਉਸਨੇ ਬਾਥਰੂਮ ਜਾਣਾ ਹੈ, ਜਿਸ ਦੇ ਦੌਰਾਨ ਉਹ ਬਾਥਰੂਮ ਦੇ ਦੌਰਾਨ ਹੀ ਉੱਥੇ ਜ਼ਿਆਦਾ ਟਾਈਮ ਲਗਾ ਦਿੰਦੀ ਹੈ ਅਤੇ ਉਹ ਵਾਪਸ ਨਹੀਂ ਪਰਤਦੀ ਹੈ। ਤੁਰੰਤ ਹੀ ਲਾੜਾ ਜਾਂਦਾ ਹੈ ਅਤੇ ਦੇਖ ਕੇ ਆਉਂਦਾ ਹੈ, ਜਿਸ ਦੇ ਦੌਰਾਨ ਲਾੜੀ ਉੱਥੇ ਮੌਜੂਦ ਨਹੀਂ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਲਾੜੀ ਆਖਿਰ ਜਾਂਦੀ ਕਿੱਥੇ ਹੈ, ਤੁਹਾਨੂੰ ਦੱਸ ਦਿੰਨੇ ਆ। ਤਾਂ ਜਦੋਂ ਹੀ ਉਹ ਦੇਖਦਾ ਹੈ ਵਾਸ਼ਰੂਮ ਵਿੱਚ ਕੋਈ ਵੀ ਨਹੀਂ ਹੁੰਦਾ, ਤਾਂ ਬਾਥਰੂਮ ਦੇ ਦੌਰਾਨ ਹੀ ਉਹ ਦੂਸਰੇ ਪਾਸੇ ਜੋ ਦਰਵਾਜ਼ਾ ਹੁੰਦਾ ਹੈ, ਉਹ ਉਸ ਦਰਵਾਜ਼ੇ ਦੇ ਦੌਰਾਨ ਰੇਲਵੇ ਸਟੇਸ਼ਨ ਤੋਂ ਭੱਜ ਜਾਂਦੀ ਹੈ ਅਤੇ ਲੜਕੇ ਦੁਆਰਾ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਉਸ ਨੂੰ ਨਹੀਂ ਲੱਭਿਆ ਜਾਂਦਾ ਤਾਂ ਉਹ ਆਪਣੇ ਪਰਿਵਾਰ ਨੂੰ ਵੀ ਦੱਸਦਾ ਹੈ ਅਤੇ ਲੜਕੀ ਦੇ ਪਰਿਵਾਰ ਨੂੰ ਵੀ ਸਾਰੀ ਗੱਲ ਦੱਸਦਾ ਹੈ, ਜਿਸ ਦੇ ਦੌਰਾਨ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਸ ਦੇ ਦੌਰਾਨ ਹੀ ਪੁਲਿਸ ਨੂੰ ਵੀ ਇਹ ਕਾਰਵਾਈ ਦਾ ਪਤਾ ਲੱਗ ਜਾਂਦਾ ਹੈ। ਲੜਕੇ ਦੇ ਵੱਲੋਂ ਪੁਲਿਸ ਨੂੰ ਵੀ ਕਾਰਵਾਈ ਕਰ ਦਿੱਤੀ ਜਾਂਦੀ ਹੈ ਕਿ ਮੇਰੀ ਜੋ ਦੁਲਹਨ ਸੀ, ਜੋ ਮੇਰੀ ਲਾੜੀ ਸੀ, ਉਹ ਭੱਜ ਗਈ ਹੈ, ਉਹ ਵਾਸ਼ਰੂਮ ਦਾ ਕਹਿ ਕੇ ਗਈ ਸੀ ਪਰ ਅਜੇ ਤੱਕ ਨਹੀਂ ਪਰਤੀ ਹੈ। ਜਿਸ ਦੇ ਦੌਰਾਨ ਪੁਲਿਸ ਵੱਲੋਂ ਵੀ ਛਾਣਬੀਣ ਸ਼ੁਰੂ ਹੋ ਜਾਂਦੀ ਹੈ। ਸ਼ੁਰੂ ਹੋਣ ਦੇ ਦੌਰਾਨ ਹੀ ਉਹ ਵਿਅਕਤੀ ਨਹੀਂ ਲੱਭਦਾ ਹੈ ਅਤੇ ਛਾਣਬੀਣ ਦੇ ਦੌਰਾਨ ਜਦੋਂ ਪਤਾ ਲੱਗਦਾ ਹੈ, ਪੁਲਿਸ ਵੱਲੋਂ ਜਦੋਂ ਕਾਰਵਾਈ ਕੀਤੀ ਜਾਂਦੀ ਹੈ, ਛਾਣਬੀਣ ਦੇ ਦੌਰਾਨ ਜਦੋਂ ਪਤਾ ਲੱਗਦਾ ਹੈ ਤਾਂ ਇਹ ਗੱਲ ਸਾਹਮਣੇ ਆਉਂਦੀ ਆ ਕਿ ਜੋ ਉਹ ਲੜਕੀ ਸੀ ਉਹ ਗਰੋਹ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਗਰੋਹ ਅਕਸਰ ਹੁੰਦੇ ਕੀ ਨੇ, ਉਹਨਾਂ ਦੀ ਇੱਕ ਟੀਮ ਹੁੰਦੀ ਹੈ, ਜੋ ਲੁਟੇਰਿਆਂ ਦੀ ਟੀਮ ਹੁੰਦੀ ਹੈ, ਉਸ ਨੂੰ ਗਰੋਹ ਕਿਹਾ ਜਾਂਦਾ ਹੈ। ਜਿਸ ਦੇ ਦੌਰਾਨ ਪੁਲਿਸ ਦੀ ਛਾਣਬੀਣ ਦੇ ਦੌਰਾਨ ਇਹ ਗੱਲ ਸਾਹਮਣੇ ਆਉਂਦੀ ਆ ਕਿ ਉਹਨਾਂ ਦੀ ਉਹ ਟੀਮ ਸੀ ਤੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਗਰੋਹ ਸੀ, ਉਹਨਾਂ ਦੀ ਟੋਟਲ 6 ਲੋਕਾਂ ਦੀ ਟੀਮ ਹੁੰਦੀ ਹੈ, ਉਸ ਵਿੱਚ 6 ਵਿਅਕਤੀ ਮੌਜੂਦ ਹੁੰਦੇ ਨੇ, ਜਿਸ ਦੇ ਦੌਰਾਨ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਸਾਰੀ ਗੱਲ ਹੁੰਦੀ ਹੈ ਤਾਂ ਜੋ ਲੜਕਾ ਹੁੰਦਾ ਹੈ ਉਸ ਦਾ ਨਾਮ ਘਨਸ਼ਿਆਮ ਹੁੰਦਾ ਹੈ ਅਤੇ ਲੜਕੀ ਦਾ ਨਾਮ ਸੰਗੀਤਾ ਹੁੰਦਾ ਹੈ। ਜਿਸ ਦੇ ਦੌਰਾਨ ਲੜਕਾ ਇੱਕ ਕੁਆਰਾ ਹੁੰਦਾ ਹੈ, ਜਿਸ ਦੇ ਦੌਰਾਨ ਉਸ ਨੂੰ ਵਿਆਹੁਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਵਿਆਹੁਣ ਦੇ ਕਾਰਨ ਹੀ ਉਸ ਲਈ ਕੋਈ ਲੜਕੀ ਲੱਭੀ ਜਾਂਦੀ ਹੈ, ਜਿਸ ਦੇ ਦੌਰਾਨ ਉਸ ਨੂੰ ਇਹ ਲੜਕੀ ਬਾਰੇ ਪਤਾ ਲੱਗਦਾ ਹੈ ਅਤੇ ਵੇਖਾ ਵਿਖਾਈ ਹੁੰਦੀ ਹੈ। ਦੇਖਣ ਦੇ ਦੌਰਾਨ ਹੀ ਜੋ ਵਿਆਹ ਹੈ ਉਹ ਜਲਦੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਜੋ ਵਿਆਹ ਦਾ ਖਰਚਾ ਹੁੰਦਾ ਹੈ ਉਹ ਵੀ ਲੜਕੇ ਵੱਲੋਂ ਵਸੂਲਿਆ ਜਾਂਦਾ ਹੈ। ਦੱਸਿਆ ਜਾਂਦਾ ਹੈ, ਜਾਣਕਾਰੀ ਦੇ ਅਨੁਸਾਰ ਇਹ ਗੱਲ ਦੱਸੀ ਗਈ ਹੈ ਕਿ 1,17,000 ਜੋ ਰੁਪਇਆ ਸੀ ਉਹ ਲੜਕੇ ਦੇ ਵੱਲੋਂ ਪ੍ਰਾਪਤ ਕੀਤਾ ਸੀ। ਕਹਿੰਦੇ ਸੀ ਕਿ ਜੋ ਲੜਕੀ ਦਾ ਵਿਆਹ ਹੈ ਉਹ 1,17,000 ਰੁਪਇਆ ਉਹ ਸਾਰਾ ਖਰਚਾ ਹੁੰਦਾ ਹੈ, ਜਿਸ ਦੇ ਦੌਰਾਨ ਲੜਕੇ ਵੱਲੋਂ ਇਹ ਸਾਰਾ ਖਰਚਾ ਭਰਿਆ ਜਾਂਦਾ ਹੈ ਅਤੇ ਭਰਨ ਦੇ ਦੌਰਾਨ ਹੀ ਉਹਨਾਂ ਦਾ ਵਿਆਹ ਹੋ ਜਾਂਦਾ ਹੈ ਅਤੇ ਵਿਆਹ ਦੇ ਅਗਲੇ ਦਿਨ ਹੀ ਇਹ ਵੱਡੀ ਘਟਨਾ ਵਾਪਰ ਜਾਂਦੀ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ।
ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਤੁਰੰਤ ਹੀ ਜਾਣਕਾਰੀ ਕੀ ਦਿੱਤੀ ਗਈ ਕਿ ਇਹ ਘਟਨਾ ਵਾਪਰ ਗਈ ਹੈ। ਕਾਰਵਾਈ ਕੀਤੀ ਗਈ, ਛਾਣਬੀਣ ਕੀਤੀ ਗਈ। ਛਾਣਬੀਣ ਦੇ ਦੌਰਾਨ ਇਹ ਜੋ ਲੁਟੇਰੇ ਸੀ ਉਹ ਸਾਹਮਣੇ ਆ ਗਏ, ਜਿਨ੍ਹਾਂ ਵਿੱਚ ਟੋਟਲ 6 ਵਿਅਕਤੀ ਮੌਜੂਦ ਸੀ। ਜਦੋਂ ਹੀ ਇਹ ਵਿਅਕਤੀ ਮੌਜੂਦ ਹੁੰਦੇ ਨੇ ਤਾਂ ਪੁਲਿਸ ਵੱਲੋਂ ਛਾਣਬੀਣ ਦੇ ਦੌਰਾਨ ਇਹਨਾਂ ਤੇ ਛਾਪਾਮਾਰੀ ਕੀਤੀ ਜਾਂਦੀ ਹੈ ਅਤੇ ਇਹਨਾਂ ਤੋਂ ਕੁਝ ਰਕਮ ਵੀ ਹਾਸਲ ਹੁੰਦੀ ਹੈ। ਦੱਸਿਆ ਜਾਂਦਾ ਹੈ ਕਿ ਇਹਨਾਂ ਕੋਲੋਂ ਪੈਸੇ ਵੀ ਮੌਜੂਦ ਹੁੰਦੇ ਨੇ ਅਤੇ ਜਿਹੜੇ ਲੜਕੀ ਦੇ ਗਹਿਣੇ ਪਾਏ ਹੁੰਦੇ ਨੇ ਉਹ ਵੀ ਇਹਨਾਂ ਕੋਲੇ ਮੌਜੂਦ ਹੁੰਦੇ ਨੇ ਅਤੇ ਪੁਲਿਸ ਦੇ ਦੁਆਰਾ ਛਾਣਬੀਣ ਦੇ ਦੌਰਾਨ ਇਹਨਾਂ ਤੋਂ ਸਾਰੀਆਂ ਚੀਜ਼ਾਂ ਖੋਹੀਆਂ ਜਾਂਦੀਆਂ ਨੇ ਅਤੇ ਜੋ ਲੜਕੇ ਵਾਲੇ ਦਾ ਸਮਾਨ ਹੁੰਦਾ ਹੈ, ਜੋ ਉਸਨੇ ਗਹਿਣੇ ਪਾਏ ਹੁੰਦੇ ਨੇ ਜਾਂ ਉਸਦੇ ਰੁਪਏ ਹੁੰਦੇ ਨੇ, ਤਾਂ ਉਹ ਸਾਰਾ ਕੁਝ ਲੜਕੇ ਨੂੰ ਵਾਪਸ ਕੀਤਾ ਜਾਂਦਾ ਹੈ ਅਤੇ ਜਿਸ ਦੇ ਦੌਰਾਨ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ ਅਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਇੱਕ ਖਬਰ ਸਾਹਮਣੇ ਆ ਰਹੀ ਆ, ਜਿੱਥੇ ਕਿ ਨਵੇਂ ਵਿਆਹੇ ਜੋੜੇ ਨਾਲ, ਨਵੇਂ ਵਿਆਹੇ ਮੁੰਡੇ ਨਾਲ ਇੱਕ ਭਿਆਨਕ ਘਟਨਾ ਵਾਪਰ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਸਾਹਮਣੇ ਆ ਰਹੀ ਆ ਉਹ ਰਾਜਸਥਾਨ ਦੇ ਇਲਾਕੇ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਨਵੇਂ ਵਿਆਹੇ ਲਾੜੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਉਹ ਹੈਰਾਨ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਘਟਨਾ ਵਾਪਰੀ ਹੈ, ਜਿਸ ਦੇ ਦੌਰਾਨ ਇੱਕ ਵਿਆਹੇ ਮੁੰਡੇ ਅਤੇ ਕੁੜੀ ਜਦੋਂ ਵਿਆਹ ਤੋਂ ਅਗਲੇ ਦਿਨ ਹੀ ਕਿਤੇ ਬਾਹਰ ਜਾ ਰਹੇ ਹੁੰਦੇ ਹਨ, ਜਿਸ ਦੇ ਦੌਰਾਨ ਰਸਤੇ ਵਿੱਚ ਇੱਕ ਰੇਲਵੇ ਸਟੇਸ਼ਨ ਹੁੰਦਾ ਹੈ ਅਤੇ ਲੜਕੀ ਕਹਿੰਦੀ ਹੈ ਕਿ ਉਸ ਨੂੰ ਬਾਥਰੂਮ ਜਾਣਾ ਹੈ, ਜਿਸ ਦੇ ਦੌਰਾਨ ਲੜਕੇ ਵੱਲੋਂ ਉਸ ਨੂੰ ਭੇਜ ਦਿੱਤਾ ਜਾਂਦਾ ਹੈ। ਪਰ ਜਦੋਂ ਹੀ ਉਹ ਬਾਥਰੂਮ ਜਾਂਦੀ ਹੈ, ਜਿਸ ਦੇ ਦੌਰਾਨ ਜ਼ਿਆਦਾ ਟਾਈਮ ਹੋ ਜਾਂਦਾ ਹੈ, 7-8 ਮਿੰਟ ਹੋ ਜਾਂਦੇ ਨੇ, ਉਹ ਵਾਪਸ ਨਹੀਂ ਆਉਂਦੀ ਹੈ, ਤਾਂ ਲੜਕੇ ਵੱਲੋਂ ਉਸ ਨੂੰ ਆਵਾਜ਼ਾਂ ਵੀ ਦਿੱਤੀਆਂ ਜਾਂਦੀਆਂ ਨੇ ਵੀ ਸੰਗੀਤਾ ਬਾਹਰ ਆਓ, ਬਾਹਰ ਆਓ, ਪਰ ਉਹ ਨਹੀਂ ਆਉਂਦੀ ਹੈ। ਜਿਸ ਦੇ ਦੌਰਾਨ ਜਦੋਂ ਦਰਵਾਜ਼ਾ ਤੋੜਿਆ ਜਾਂਦਾ ਹੈ, ਤੋੜ ਕੇ ਦੇਖਿਆ ਜਾਂਦਾ ਹੈ ਤਾਂ ਲੜਕੀ ਉੱਥੇ ਮੌਜੂਦ ਨਹੀਂ ਹੁੰਦੀ। ਅਕਸਰ ਲੜਕੀ ਗਈ ਕਿੱਥੇ? ਤੁਹਾਨੂੰ ਦੱਸ ਦਈਏ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਨਾਲ। ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਇਹ ਖਬਰ ਸਾਹਮਣੇ ਆਉਂਦੀ ਆ ਕਿ ਲਾੜੀ ਉੱਥੇ ਨਹੀਂ ਹੁੰਦੀ ਹੈ, ਤਾਂ ਜੋ ਪਿਛਲਾ ਦਰਵਾਜ਼ਾ ਸੀ, ਬਾਥਰੂਮ ਦੇ ਪਿਛਲੇ ਪਾਸੇ ਵੀ ਇੱਕ ਦਰਵਾਜ਼ਾ ਸੀ, ਜਿਸ ਦੇ ਦੌਰਾਨ ਉਹ ਲੜਕੀ ਉਸ ਦਰਵਾਜ਼ੇ ਦੁਆਰਾ ਬਾਹਰ ਚਲੀ ਜਾਂਦੀ ਹੈ ਅਤੇ ਉੱਥੋਂ ਭੱਜ ਜਾਂਦੀ ਹੈ। ਜਦੋਂ ਹੀ ਲੜਕੇ ਨੂੰ ਪਤਾ ਲੱਗਦਾ ਹੈ ਤਾਂ ਉਹ ਆਪਣੇ ਮਾਤਾ ਪਿਤਾ ਅਤੇ ਲੜਕੀ ਦੇ ਜਿਹੜੇ ਮਾਪਿਓ ਹੁੰਦੇ ਨੇ ਉਹਨਾਂ ਨਾਲ ਇਹ ਗੱਲ ਸਾਂਝੀ ਕਰਦਾ ਹੈ, ਜਿਸ ਦੇ ਦੌਰਾਨ ਉਹਨਾਂ ਦੀ ਜੋ ਟੀਮ, ਜਿਸ ਦੇ ਦੌਰਾਨ ਉਹਨਾਂ ਦੁਆਰਾ ਲੜਕੀ ਨੂੰ ਲੱਭਿਆ ਜਾਂਦਾ ਹੈ, ਪਰ ਛਾਣਬੀਣ ਦੇ ਦੌਰਾਨ ਉਹ ਨਹੀਂ ਲੱਭਦੀ ਹੈ ਅਤੇ ਜਦੋਂ ਹੀ ਪੁਲਿਸ ਨੂੰ ਇਹ ਗੱਲ ਪਤਾ ਲੱਗਦਾ ਹੈ ਤਾਂ ਪੁਲਿਸ ਦੁਆਰਾ ਛਾਣਬੀਣ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹ ਗਰੋਹ ਨੇ। ਹੁਣ ਤੁਹਾਨੂੰ ਗਰੋਹ ਵੀ ਦੱਸ ਹੀ ਦਿੱਤਾ ਹੈ, ਪਿਛਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਗਰੋਹ ਉਹ ਹੁੰਦੇ ਹਨ ਜਿਹੜੀ ਇੱਕ ਲੁਟੇਰਿਆਂ ਦੀ ਟੀਮ ਹੁੰਦੀ ਹੈ, ਜਿਸ ਦੇ ਦੌਰਾਨ ਲੋਕਾਂ ਨੂੰ ਮੂਰਖ ਬਣਾ ਕੇ ਉਹਨਾਂ ਨੂੰ ਲੁੱਟਿਆ ਜਾਂਦਾ ਹੈ ਤੇ ਜਿਸ ਦੇ ਦੌਰਾਨ ਜਦੋਂ ਹੀ ਇਹ ਗੱਲ ਹੁੰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਅਤੇ ਲੜਕਾ ਵੀ ਵਿਚਾਰਾ ਭੁੱਬਾਂ ਮਾਰ ਕੇ ਰੋਣ ਲੱਗ ਪੈਂਦਾ ਹੈ, ਕਿਉਂਕਿ ਪਹਿਲਾਂ ਹੀ ਉਸਨੇ ਜਦੋਂ ਉਹ ਕੁਆਰਾ ਸੀ ਤਾਂ ਉਸ ਦੇ ਦੁਆਰਾ ਲੜਕੀ ਵਾਲਿਆਂ ਨੂੰ ਪੈਸੇ ਵੀ ਦਿੱਤੇ ਗਏ ਵੀ ਇਹ ਪੈਸੇ ਵਿਆਹ ਦਾ ਖਰਚਾ ਬਣਦੇ ਨੇ, ਤੂੰ ਦੇਣੇ ਹੈ।
ਲੜਕੇ ਨੂੰ ਇਹ ਗੱਲਾਂ ਕਹੀਆਂ ਜਾਂਦੀਆਂ ਨੇ, ਤਾਂ ਲੜਕੇ ਦੁਆਰਾ ਇਹ ਵਿਆਹ ਦਾ ਖਰਚਾ ਵੀ ਚੱਕਿਆ ਜਾਂਦਾ ਹੈ, ਉਸ ਨੂੰ ਗਹਿਣੇ ਵੀ ਦਿੱਤੇ ਜਾਂਦੇ ਨੇ, ਕੱਪੜੇ ਵੀ ਬਣਾ ਕੇ ਦਿੱਤੇ ਜਾਂਦੇ ਨੇ, ਜਿਸ ਦੇ ਦੌਰਾਨ ਉਹ ਵਿਚਾਰਾ ਰੋਣ ਲੱਗ ਜਾਂਦਾ ਹੈ। ਅਤੇ ਨਾਲ ਹੀ ਜਦੋਂ ਇਹ ਛਾਣਬੀਣ ਹੁੰਦੀ ਹੈ ਤਾਂ ਛਾਣਬੀਣ ਦੇ ਦੌਰਾਨ ਇਹਨਾਂ ਦੀ ਜੋ ਗਰੋਹ ਦੀ ਟੀਮ ਹੈ ਉਹ ਫੜੀ ਜਾਂਦੀ ਹੈ, ਜਿਸ ਦੇ ਦੌਰਾਨ ਇਸ ਵਿੱਚ 6 ਲੋਕ ਸ਼ਾਮਿਲ ਹੁੰਦੇ ਹਨ, 6 ਵਿਅਕਤੀ ਸ਼ਾਮਿਲ ਹੁੰਦੇ ਹਨ ਅਤੇ ਇਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਦੇ ਦੌਰਾਨ ਇਹਨਾਂ ਤੇ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਅਸਲ ਵਿੱਚ ਕੀ ਹੋਇਆ ਸੀ। ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਲੜਕੀ ਸੀ ਜੋ ਉਸ ਦਾ ਨਾਮ ਸੰਗੀਤਾ ਸੀ, ਜਦੋਂ ਉਹਨਾਂ ਦਾ ਮੁੰਡਾ ਕੁਆਰਾ ਹੁੰਦਾ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਮੁੰਡੇ ਲਈ ਰਿਸ਼ਤਾ ਚਾਹੀਦਾ ਹੈ, ਜਿਸ ਦੇ ਦੌਰਾਨ ਉਸ ਲਈ ਕੁੜੀ ਵੇਖੀ ਜਾਂਦੀ ਹੈ ਅਤੇ ਉਹ ਕੁੜੀ ਸੰਗੀਤਾ ਹੁੰਦੀ ਹੈ। ਪਿਛਲੀ ਜਾਣਕਾਰੀ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਦੋਂ ਸੰਗੀਤਾ ਹੁੰਦੀ ਹੈ, ਸੰਗੀਤਾ ਇੱਕ ਗਰੋਹ ਦੀ ਟੀਮ ਵਿੱਚ ਸ਼ਾਮਿਲ ਹੁੰਦੀ ਹੈ। ਆਪਾਂ ਅਸੀਂ ਉਹਨੂੰ ਕੁੜੀ ਵੀ ਨਹੀਂ ਕਹਿ ਸਕਦੇ ਕਿਉਂਕਿ ਉਹ ਇੱਕ ਮੁੰਡਾ ਹੁੰਦਾ ਹੈ, ਜਿਸ ਦੇ ਦੌਰਾਨ ਕੁੜੀ ਬਣ ਕੇ ਉਹਨਾਂ ਨੂੰ ਲੁੱਟਿਆ ਜਾਂਦਾ ਹੈ। ਪਰ ਜਦੋਂ ਹੀ ਇਹ ਸਾਰੀ ਗੱਲ ਹੁੰਦੀ ਹੈ ਤਾਂ ਅਸੀਂ ਦੇਖਦੇ ਹਾਂ, ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਦਾ ਹੈ ਤਾਂ ਵਿਅਕਤੀ ਦੇ ਸਾਹਮਣੇ ਇਹ ਗੱਲ ਆਉਂਦੀ ਹੈ ਤਾਂ ਤੁਰੰਤ ਹੀ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖੋ।